ਸਭ ਤੋਂ ਪਹਿਲਾਂ 755 2023 ਮਾਡਲ, ਇੱਕ ਆਪਣੇ ਕੋਲੇ 655। ਤੁਹਾਡੇ ਕਿਸੇ ਰਿਸ਼ਤੇਦਾਰ ਨੇ, ਯਾਰ ਦੋਸਤ ਨੇ, ਭੂਆ ਦੇ ਮੁੰਡੇ ਨੇ, ਮਾਮੇ ਦੇ ਮੁੰਡੇ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਇਹ ਲਿੰਕ ਉਹਨੂੰ ਜ਼ਰੂਰ ਸਾਂਝਾ ਕਰ ਦਿਓ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਭਰਾਵੋ ਟਰੈਕਟਰ ਲੋਨ ਮੇਲਾ ਲੱਗ ਗਿਆ। ਉਹਨਾਂ ਨੂੰ ਦੱਸ ਦਿਓ, ਸਾਰੇ ਟਰੈਕਟਰ ਆਸਾਨ ਕਿਸ਼ਤਾਂ ਤੇ ਮਿਲਦੇ ਨੇ। ਵੜੈਚ ਟਰੈਕਟਰ ਤੋਂ ਲੱਖ 1.5 ਲੱਖ ਰੁਪਈਆ ਭਰ ਕੇ ਤੁਸੀਂ ਵੱਡੇ ਵੱਡੇ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਆਹ ਕਿਵੇਂ ਦੋ ਸਾਡੇ ਕੋਲ 655, 755, ਇੱਧਰ ਮਾਰ ਦੇ। ਘੱਟ ਮੁੱਲ ਵਾਲਾ ਟਰੈਕਟਰ ਵੀ ਵਿੱਚ ਭਰਾ ਮੰਗਦੇ ਰਹਿੰਦੇ ਸੀਗੇ। 2011 ਮਾਡਲ, ਨਵੇਂ ਟਾਇਰਾਂ 'ਚ, ਪੰਜਾਬ ਨੰਬਰ, ਪ੍ਰੈਸ਼ਰ ਸਟੀਅਰਿੰਗ, ਇਹ ਟਰੈਕਟਰ ਵੀ ਆ ਚੁੱਕਿਆ ਨਵੇਂ ਟਾਇਰਾਂ 'ਚ। ਨਵੇਂ ਟਾਇਰਾਂ 'ਚ ਆ ਗਿਆ। ਅੱਗੇ ਆ ਗਿਆ, ਇੱਧਰ ਮਾਰ ਦੇ ਕੁਲਦੀਪ। ਇਹ ਹੈਗਾ 2000 ਤੇ ਇੱਕ 21 ਮਾਡਲ ਆ, ਇੱਕ 20 ਆ। ਐਂ ਨਹੀਂ ਪਤਾ ਕਿਹੜਾ 20 ਆ, ਇੱਕ 20 ਆ, ਇੱਕ 21 ਆ। ਸਿਰਫ ਸਿਰਫ ਤੁਸੀਂ 1 ਲੱਖ ਰੁਪਈਆ ਲੈ ਕੇ ਆਉਣਾ ਵੀਰੋ। 1 ਲੱਖ ਰੁਪਈਆ ਲਿਆ ਕੇ ਆਹ ਟਰੈਕਟਰ ਤੁਸੀਂ, ਸੈਂਟਰ ਗੇਅਰ ਵਾਲਿਆਂ ਦੀ ਬਹੁਤ ਡਿਮਾਂਡ ਰਹਿੰਦੀ ਸੀ ਟਰੈਕਟਰਾਂ ਦੀ, 1 ਲੱਖ ਰੁਪਈਆ ਦੇ ਕੇ ਬਾਕੀ ਆਸਾਨ ਕਿਸ਼ਤਾਂ 'ਚ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। 5050D ਸਾਡੇ ਕੋਲ ਇੱਕ 15 ਮਾਡਲ ਆ, ਇੱਕ ਆਉਣ ਵਾਲਾ ਟਰੈਕਟਰ ਤੁਹਾਨੂੰ ਤਾਂ ਦੱਸਦਾ 17 ਮਾਡਲ ਆ। ਸਾਡੇ ਕੋਲੇ ਦੋ ਟਰੈਕਟਰ ਨੇ 5210, ਸਾਡੇ ਕੋਲੇ ਇੱਕ 21 ਮਾਡਲ ਆ, ਇੱਕ 22 ਮਾਡਲ ਆ, ਗੇਅਰ ਪ੍ਰੋ ਆ, ਪੰਜਾਬ ਨੰਬਰ ਨੇ। ਅੱਗੇ ਆ ਗਿਆ PB 39 number, ਰਾਜਪੁਰੇ ਦਾ ਨੰਬਰ, ਸਵਰਾਜ 855 ਆ ਗਿਆ, 2018 ਮਾਡਲ। ਸਵਰਾਜ 744 ਆ ਗਿਆ, FE 2023 model, world track. ਆਹ ਬਾਬਾ 3 ਸਪੀਡ ਆ ਵੀਰੋ ਟਰੈਕਟਰ ਆ, 3 ਸਪੀਡ ਟਰੈਕਟਰ ਆ, ਵਾਜਬ ਰੇਟ ਆ। 2015 ਮਾਡਲ ਆ, 90 ਪੈਸੇ 95 ਪੈਸੇ ਟਾਇਰ ਆ, ਮਗਰਲੇ ਵੱਡੇ ਆ, ਮੂਹਰਲੇ ਜਹਾਜ਼ੀ ਟਾਇਰ ਪਾਏ ਹੋਏ ਨੇ। 2015 ਮਾਡਲ, ਬਹੁਤ ਸਾਫ 3 ਸਪੀਡ ਟਰੈਕਟਰ, ਪੰਜਾਬ ਨੰਬਰ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ 3 ਸਪੀਡ ਵਾਲਾ। ਅੱਗੇ ਆ ਗਿਆ, ਬਹੁਤ ਡਿਮਾਂਡ ਰਹਿੰਦੀ ਹੈ ਇਹ ਟਰੈਕਟਰ ਦੀ, ਪਾਵਰ ਮੈਕਸ F27, F27 ਆ। ਇਧਰ ਮਾਰਦੇ ਕੁਲਦੀਪ ਕੈਮਰਾ। F27 tractor ਆ, ਕਿਹੜੇ ਭਰਾਵਾਂ ਨੇ ਇਹ ਚਲਾਉਂਦੇ ਨੇ। ਉਦੋਂ ਬਾਅਦ ਤੁਹਾਨੂੰ ਪਤਾ ਸਾਰੇ CRD tractor ਆ ਗਏ ਸੀ। ਇਹ 1000 ਕੁ ਘੰਟਾ ਚੱਲਿਆ ਹੋਇਆ ਪਾਵਰ ਮੈਕਸ, ਬਹੁਤ ਸਾਫ ਸੁਥਰਾ ਟਰੈਕਟਰ ਹੈ, ਆਪਣੇ ਕੋਲੇ ਆ ਕੇ ਲੱਗ ਚੁੱਕਿਆ ਗਾ। ਵੜੈਚ ਟਰੈਕਟਰ ਜਿੱਤੇ ਫਾਰਮ ਟਰੈਕ 6055 2022 ਮਾਡਲ। ਚਾਰ ਚੁਫੇਰੇ ਕੁਲਦੀਪ ਮਾਰਦੇ ਕੈਮਰਾ, ਕਿਸੇ ਵੀਰ ਨੇ ਲੈਣਾ। ਬਾਕੀ ਦੂਜੇ ਨੰਬਰ ਤੇ ਭਰਾਵੋ ਸਾਰੇ ਟਰੈਕਟਰ ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ। ਫੋਟੋ ਵਗੈਰਾ ਦੀ ਖੇਚਲਾ ਨਾ ਕਰਾਓ, ਕਿਉਂਕਿ ਟਰੈਕਟਰ ਜ਼ਿਆਦੇ ਹੁੰਦੇ, ਫੋਟੋਆਂ ਪਾਉਣੀਆਂ ਮੁਸ਼ਕਲ ਹੋ ਜਾਂਦੀ ਹੈ, ਇਸ ਕਰਕੇ ਫੋਟੋ ਵਗੈਰਾ ਦੀ ਖੇਚਲਾ ਨਾ ਕਰਾਓ। ਸਾਰੇ ਟਰੈਕਟਰਾਂ ਦੀ ਲੋਨ ਹੋ। ਅੱਗੇ ਦਿਖਾ ਦੇ ਕੁਲਦੀਪ, ਅਰਜਨ ਨੋਵੋ, ਅਰਜਨ ਨੋਵੋ 2021 ਮਾਡਲ, 2021 ਮਾਡਲ ਅਰਜਨ ਨੋਵੋ, ਪੰਜਾਬ ਨੰਬਰ, ਬਹੁਤ ਸਾਫ ਸੁਥਰਾ ਟਰੈਕਟਰ ਆ। ਇਹ ਵੀ ਵੜੈਚ ਟਰੈਕਟਰ ਜਿੱਤੇ ਆ ਗਿਆ। ਲੱਖ ਸਵਾ ਲੱਖ ਰੁਪਇਆ ਭਰ ਕੇ ਤੁਸੀਂ ਅਰਜਨ ਟਰੈਕਟਰ ਲਿਜਾ ਸਕਦੇ ਹੋ। ਅੱਗੇ ਕਿਹੜੇ ਵੱਡੇ ਅਰਜਨ ਆ ਗਏ ਆਪਣੇ ਕੋਲੇ? 655, 655 4x4। ਅੱਗੇ ਆ ਗਿਆ 5620, 4x4 5620 ਆ ਗਿਆ।
ਇਹ 2021, 2022 ਮਾਡਲ ਆ, 5620 4 ਵੀਲ ਡਰਾਈਵ। ਇੱਧਰ ਵੀ 2022 ਮਾਡਲ ਆ, 655 ਅਰਜਨ ਨੋਵੋ, 655 ਅਰਜਨ ਨੋਵੋ 2022 ਮਾਡਲ ਆ। ਇਹ ਬਿਨਾਂ CRD ਆ ਦੋਨੇ ਟਰੈਕਟਰ ਵੀਰੋ, ਕਿਉਂ ਬੰਦ ਹੋ ਗਏ। ਆਹ ਟਰੈਕਟਰ ਦੀ ਬਹੁਤ ਡਿਮਾਂਡ ਆ, 5620 ਦੀ ਵੀ ਬਿਨਾਂ CRD ਦੀ, ਤੇ ਆਹ ਵੀ ਬਿਨਾਂ CRD ਹੈ, ਮਾਈਕਰੋ ਪੰਪ ਚ ਆ, ਇਹਨਾਂ ਦੀ ਬਹੁਤ ਡਿਮਾਂਡ ਆ। ਅੱਗੇ ਆ ਗਿਆ, ਇਹਦੀ ਬਹੁਤ ਡਿਮਾਂਡ ਆ। 969 ਬੰਦ ਹੋ ਚੁੱਕੇ ਨੇ, ਬਿਨਾਂ CRD tractor 969 ਖੜਾ 2021 ਮਾਡਲ, 963 ਖੜਾ ਗਾ 2020 ਮਾਡਲ। ਤੇ ਅੱਗੇ ਖੜਾ ਸਵਰਾਜ 855 2018 ਮਾਡਲ, ਪੁਰਾਣੀ ਸ਼ੋਅ ਖੜਾ ਗਾ 855 2022 ਮਾਡਲ। ਅੱਗੇ 855 2015 ਮਾਡਲ ਖੜਾ, 2019 ਮਾਡਲ 855 ਖੜਾ। 855 ਬਹੁਤ ਗਿਣਤੀ 'ਚ ਆਪਣੇ ਕੋਲ ਹੈ ਵੀ ਹੈਗੇ ਭਰਾਵੋ, ਵਿਕ ਵੀ ਬਹੁਤ ਗਏ। ਸਾਰੇ ਟਰੈਕਟਰਾਂ ਤੇ ਆਸਾਨ ਕਿਸ਼ਤਾਂ ਹੋ ਜਾਣਗੀਆਂ, ਕੋਈ ਵੀ ਤੁਹਾਨੂੰ ਪੈਸੇ ਦੀ ਮੁਸ਼ਕਲ ਨਹੀਂ ਆਉਣ ਦਿੰਦੇ। ਵੜੈਚ ਟਰੈਕਟਰ ਨਾਲ ਤੁਸੀਂ ਟਾਈ ਅਪ ਕਰੋ ਜਰੂਰ, ਵੜੈਚ ਟਰੈਕਟਰ ਤੋਂ ਟਰੈਕਟਰ ਖਰੀਦ ਕੇ ਲਿਜਾਓ ਕੋਈ ਵੀ ਟਰੈਕਟਰ। ਕਿਵੇਂ 655 ਹੋ ਗਏ ਵੀਰੋ। ਅੱਗੇ ਬਾਹਰ ਵੀ ਟਰੈਕਟਰ ਕਾਫੀ ਖੜਿਆ, ਕਿਉਂ ਮੈਸੀ 9500 ਹੋ ਗਿਆ, ਉਧਰ ਬਾਹਰ ਖੜਾ ਗਾ, 5620 ਹੋ ਗਿਆ, ਇਧਰ ਹੀ ਲੈ ਬਸ। ਕਿਉਂ ਅਗਲੀ ਵੀਡੀਓ 'ਚ ਲੰਮੀ ਹੋ ਜਾਂਦੀ ਵੀਡੀਓ, ਇਸ ਕਰਕੇ ਸਾਨੂੰ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਆਹ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਨੰਬਰ ਮੇਰੇ ਨਾ ਲੱਗਣਾ, ਮੇਰੇ ਫਾਦਰ ਸਾਹਿਬ ਦੇ ਨੰਬਰ ਆ, ਸਾਡੀ ਸਾਰੀ ਟੀਮ ਦੇ ਆਹ ਨੰਬਰ ਦਿੱਤੇ ਹੋਏ ਨੇ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਸਾਡੇ ਫੋਨ ਕਾਲ ਵਗੈਰਾ ਨਾ ਲੱਗਣ। ਬਹੁਤ ਬਹੁਤ ਧੰਨਵਾਦ ਕਰਦੇ।